ਕਾਂਗਰਸ ਦਾ ਮੈਂ ਸਮਝਦਾ ਕਿਸ ਤਰੀਕੇ ਨਾਲ ਇਹਨਾਂ ਦੇ ਨਟ ਬੋਲਟ ਆ ਜਿਹੜੇ ਉਹ ਖੁੱਲ ਰਹੇ ਆ ਕਿਸ ਤਰੀਕੇ ਨਾਲ ਇਹ ਜੰਗਾਲ ਲੱਗੀ ਕਾਂਗਰਸ ਆ ਹੁਣੀ ਫਿਰ ਇਹਨਾਂ ਦੇ ਪ੍ਰਧਾਨ ਚੈਨਲਾਂ 'ਤੇ ਬੋਲ ਰਹੇ ਨੇ ਜਿਹੜੀ ਗੱਲ ਸਾਰੇ ਕਹਿੰਦੇ ਆ ਵੀ ਇੱਕ ਪਰਿਵਾਰ ਦਾ ਹੁਕਮ ਚੱਲਦਾ ਗਾਂਧੀ ਪਰਿਵਾਰ ਦਾ ਹੁਕਮ ਚੱਲਦਾ ਕੋਈ ਉੱਥੇ ਵਰਕਰ ਨਹੀਂ ਕੋਈ ਉੱਥੇ ਲੀਡਰ ਨਹੀਂ ਸਿਰਫ ਤੇ ਸਿਰਫ ਇੱਕ ਫੈਮਿਲੀ ਆ ਗਾਂਧੀ ਦੀ ਆ ਲੋਕੋ ਤੇ ਕਾਂਗਰਸੀ ਉਹ ਗੱਲ ਵੀ ਸਾਹਮਣੇ ਪਤਾ ਲੱਗ ਗਈ ਵੀ ਥੋੜੀ ਕੋਈ ਗੱਲ ਨਹੀਂ ਕਿ ਇਸ ਕਰਕੇ ਤੁਸੀਂ ਇਸ ਪਾਰਟੀ ਤੋਂ ਆਪਣਾ ਪੱਲਾ ਛਡਾ ਲਓ ਚੰਗੀ ਪਾਰਟੀ 'ਚ ਆ ਜਾਓ ਦੇਖੋ ਵੀ ਕਾਂਗਰਸ ਦਾ ਤਾਂ ਮੈਂ ਸਮਝਦਾ ਕਿਸ ਤਰੀਕੇ ਨਾਲ ਇਹਨਾਂ ਦੇ ਨਟ ਬੋਲਟ ਆ ਜਿਹੜੇ ਉਹ ਖੁੱਲ ਰਹੇ ਆ ਕਿਸ ਤਰੀਕੇ ਨਾਲ ਇਹ ਜੰਗਾਲ ਲੱਗੀ ਕਾਂਗਰਸ ਆ ਹੁਣੀ ਫਿਰ ਇਹਨਾਂ ਦੇ ਪ੍ਰਧਾਨ ਚੈਨਲਾਂ 'ਤੇ ਬੋਲ ਰਹੇ ਨੇ ਉਹ ਚੰਨੀ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ ਇਹਨਾਂ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ ਨਾਲ ਸਰਦਾਰ ਜੀ ਕੀ ਕਹਿੰਦੇ ਜਿਹੜੀ ਗੱਲ ਸਾਰੇ ਕਹਿੰਦੇ ਆ ਵੀ ਇੱਕ ਪਰਿਵਾਰ ਦਾ ਹੁਕਮ ਚੱਲਦਾ ਗਾਂਧੀ ਪਰਿਵਾਰ ਦਾ ਹੁਕਮ ਚੱਲਦਾ ਕੋਈ ਉੱਥੇ ਵਰਕਰ ਨਹੀਂ ਕੋਈ ਉੱਥੇ ਲੀਡਰ ਨਹੀਂ ਸਿਰਫ ਤੇ ਸਿਰਫ ਇੱਕ ਫੈਮਿਲੀ ਆ ਗਾਂਧੀ ਪਰਵਾਰ ਹੁਣ ਰਾਜਾ ਬੜਿੰਗ ਸਾਹਿਬ ਨੇ ਕਿਹਾ ਵੀ ਸਾਰੇ ਐਮਐਲਏ ਜਿਹੜੇ ਆ ਉਹ ਜਾਂ ਤਾਂ ਉਹ ਜਾਖੜ ਸਾਹਿਬ ਨਾਲ ਸੀ ਜਾਓ ਸੁਖੀ ਰੰਡਾਵੇ ਨਾਲ ਸੀ ਪਰ ਉੱਤੋਂ ਫਰਮਾਨ ਆਇਆ ਉੱਤੋਂ ਫਰਮਾਨ ਆਇਆ ਗਾਂਧੀ ਸਾਹਿਬ ਦਾ ਰਾਹੁਲ ਗਾਂਧੀ ਜੀ ਦਾ ਵੀ ਨਹੀਂ ਮੁੱਖ ਮੰਤਰੀ ਚਰਨਜੀਤ ਚੰਨੀ ਹੋ ਫਿਰ ਕਿਹੜੀ ਗੱਲ ਰਹਿ ਗਈ ਜੀ ਕਿਹੜੀ ਲੋਕਤੰਤਰ ਦੀ ਗੱਲ ਰਹਿ ਗਈ ਜਿਹੜੇ ਐਨੇ ਐਮਐਲਏ ਨੂੰ ਲੋਕਾਂ ਨੇ ਵੋਟਾਂ ਪਾਈਆਂ ਐਮਐਲਏ ਨੇ ਇਹ ਆ ਪ੍ਰਧਾਨ ਦੱਸਦੇ ਆ ਵੀ ਸੁਖੀ ਰੰਡਾਵੇ ਬਾਰੇ ਗੱਲ ਕੀਤੀ ਤੇ ਉੱਤੋਂ ਫਰਮਾਨ ਆ ਗਿਆ ਚਰਨਜੀਤ ਚੰਨੀ ਜੀ ਦਾ ਕਿ ਕਿੱਥੇ ਕਿੰਨੀਆਂ ਕਿੰਨੀਆਂ ਗੱਲਾਂ ਖੋਲਣਗੇ ਆਪਣੀ ਪਾਰਟੀ ਦੀ ਕਿੱਥੇ ਕਿੱਥੇ ਨੰਗਾ ਕਰਨਗੇ ਇਸ ਕਰਕੇ ਆ ਲੋਕੋ ਤੇ ਕਾਂਗਰਸੀ ਉਹ ਆ ਗੱਲ ਵੀ ਸਾਹਮਣੇ ਪਤਾ ਲੱਗ ਗਈ ਵੀ ਥੋੜੀ ਕੋਈ ਗੱਲ ਨਹੀਂ ਕਿ ਇਸ ਕਰਕੇ ਤੁਸੀਂ ਇਸ ਪਾਰਟੀ ਤੋਂ ਆਪਣਾ ਪੱਲਾ ਛਡਾ ਲਓ ਚੰਗੀ ਪਾਰਟੀ 'ਚ ਆ ਜਾਓ ਇਸ ਪਾਰਟੀ ਦੇ ਤਾਂ ਆ ਸੱਚ ਦੱਸਦਾ ਲੋਕ ਤੁਹਾਨੂੰ ਬਣਾਉਣਗੇ ਲੋਕੀ ਚੁਣਨਗੇ ਉੱਤੋਂ ਹੁਕਮ ਆਜੂ ਕਿਸੇ ਹੋਰ ਦਾ ਤੇ ਉਹਦੀ ਮਿਹਨਤ ਉਹਦੀ ਕਮਾਈ ਕੀਤੀ ਹੋਈ ਮਿਹਨਤ ਵਾਲੀ ਉਹਦੇ ਉੱਤੇ ਉਦੋਂ ਹੀ ਪਾਣੀ ਫਿਰ ਜੂਗਾ ਆਹ ਗੱਲ ਅੱਜ ਏਦੋਂ ਬੜੀ ਏਦੋਂ ਬੜੀ ਗੱਲ ਕੀ ਹੋ ਸਕਦੀ ਆ ਸਾਰਾ ਕੁਝ ਹੀ ਨੰਗਾ ਕਰਤਾ ਅੱਜ ਕਾਂਗਰਸ ਪਾਰਟੀ ਦਾ ਇਹਨਾਂ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਸਾਡੇ ਕਿਸੇ ਦੇ ਅਸੀਂ ਬੰਧੂ ਆ ਮਜ਼ਦੂਰ ਆ ਸਿਰਫ ਉੱਤੋਂ ਹੁਕਮ ਆ ਗਿਆ ਤੇ ਸਭ ਕੁਝ ਬਦਲ ਗਿਆ ਕਾਂਗਰਸ ਦਾ ਤਾਂ ਮੈਂ ਸਮਝਦਾ ਕਿਸ ਤਰੀਕੇ ਨਾਲ ਇਹਨਾਂ ਦੇ ਨਟ ਬੋਲਟ ਆ ਜਿਹੜੇ ਉਹ ਖੁੱਲ ਰਹੇ ਆ ਕਿਸ ਤਰੀਕੇ ਨਾਲ ਇਹ ਜੰਗਾਲ ਲੱਗੀ ਕਾਂਗਰਸ ਆ ਹੁਣੀ ਫਿਰ ਇਹਨਾਂ ਦੇ ਪ੍ਰਧਾਨ ਚੈਨਲਾਂ 'ਤੇ ਬੋਲ ਰਹੇ ਨੇ ਜਿਹੜੀ ਗੱਲ ਸਾਰੇ ਕਹਿੰਦੇ ਆ ਵੀ ਇੱਕ ਪਰਿਵਾਰ ਦਾ ਹੁਕਮ ਚੱਲਦਾ ਗਾਂਧੀ ਪਰਿਵਾਰ ਦਾ ਹੁਕਮ ਚੱਲਦਾ ਕੋਈ ਉੱਥੇ ਵਰਕਰ ਨਹੀਂ ਕੋਈ ਉੱਥੇ ਲੀਡਰ ਨਹੀਂ ਸਿਰਫ ਤੇ ਸਿਰਫ ਇੱਕ ਫੈਮਿਲੀ ਆ ਗਾਂਧੀ ਆ ਲੋਕੋ ਤੇ ਕਾਂਗਰਸੀ ਉਹ ਗੱਲ ਵੀ ਸਾਹਮਣੇ ਪਤਾ ਲੱਗ ਗਈ ਵੀ ਥੋੜੀ ਕੋਈ ਗੱਲ ਨਹੀਂ ਕਿ ਇਸ ਕਰਕੇ ਤੁਸੀਂ ਇਸ ਪਾਰਟੀ ਤੋਂ ਆਪਣਾ ਪੱਲਾ ਛਡਾ ਲਓ ਚੰਗੀ ਪਾਰਟੀ 'ਚ ਆ ਜਾਓ ਦੇਖੋ ਵੀ ਕਾਂਗਰਸ ਦਾ ਤਾਂ ਮੈਂ ਸਮਝਦਾ ਕਿਸ ਤਰੀਕੇ ਨਾਲ ਇਹਨਾਂ ਦੇ ਨਟ ਬੋਲਟ ਆ ਜਿਹੜੇ ਉਹ ਖੁੱਲ ਰਹੇ ਆ ਕਿਸ ਤਰੀਕੇ ਨਾਲ ਇਹ ਜੰਗਾਲ ਲੱਗੀ ਕਾਂਗਰਸ ਆ ਹੁਣੀ ਫਿਰ ਇਹਨਾਂ ਦੇ ਪ੍ਰਧਾਨ ਚੈਨਲਾਂ 'ਤੇ ਬੋਲ ਰਹੇ ਨੇ ਉਹ ਚੰਨੀ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ ਇਹਨਾਂ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ ਨਾਲ ਸਰਦਾਰ ਜੀ ਕੀ ਕਹਿੰਦੇ ਜਿਹੜੀ ਗੱਲ ਸਾਰੇ ਕਹਿੰਦੇ ਆ ਵੀ ਇੱਕ ਪਰਿਵਾਰ ਦਾ ਹੁਕਮ ਚੱਲਦਾ ਗਾਂਧੀ ਪਰਿਵਾਰ ਦਾ ਹੁਕਮ ਚੱਲਦਾ ਕੋਈ ਉੱਥੇ ਵਰਕਰ ਨਹੀਂ ਕੋਈ ਉੱਥੇ ਲੀਡਰ ਨਹੀਂ ਸਿਰਫ ਤੇ ਸਿਰਫ ਇੱਕ ਫੈਮਿਲੀ ਆ ਗਾਂਧੀ ਪਰਵਾਰ ਹੁਣ ਰਾਜਾ ਬੜਿੰਗ ਸਾਹਿਬ ਨੇ ਕਿਹਾ ਵੀ ਸਾਰੇ ਐਮਐਲਏ ਜਿਹੜੇ ਆ ਉਹ ਜਾਂ ਤਾਂ ਉਹ ਜਾਖੜ ਸਾਹਿਬ ਨਾਲ ਸੀ ਜਾਓ ਸੁਖੀ ਰੰਡਾਵੇ ਨਾਲ ਸੀ ਪਰ ਉੱਤੋਂ ਫਰਮਾਨ ਆਇਆ ਉੱਤੋਂ ਫਰਮਾਨ ਆਇਆ ਗਾਂਧੀ ਸਾਹਿਬ ਦਾ ਰਾਹੁਲ ਗਾਂਧੀ ਜੀ ਦਾ ਵੀ ਨਹੀਂ ਮੁੱਖ ਮੰਤਰੀ ਚਰਨਜੀਤ ਚੰਨੀ ਹੋ ਫਿਰ ਕਿਹੜੀ ਗੱਲ ਰਹਿ ਗਈ ਜੀ ਕਿਹੜੀ ਲੋਕਤੰਤਰ ਦੀ ਗੱਲ ਰਹਿ ਗਈ ਜਿਹੜੇ ਐਨੇ ਐਮਐਲਏ ਨੂੰ ਲੋਕਾਂ ਨੇ ਵੋਟਾਂ ਪਾਈਆਂ ਐਮਐਲਏ ਨੇ ਇਹ ਆ ਪ੍ਰਧਾਨ ਦੱਸਦੇ ਆ ਵੀ ਸੁਖੀ ਰੰਡਾਵੇ ਬਾਰੇ ਗੱਲ ਕੀਤੀ ਤੇ ਉੱਤੋਂ ਫਰਮਾਨ ਆ ਗਿਆ ਚਰਨਜੀਤ ਚੰਨੀ ਜੀ ਦਾ ਕਿ ਕਿੱਥੇ ਕਿੰਨੀਆਂ ਕਿੰਨੀਆਂ ਗੱਲਾਂ ਖੋਲਣਗੇ ਆਪਣੀ ਪਾਰਟੀ ਦੀ ਕਿੱਥੇ ਕਿੱਥੇ ਨੰਗਾ ਕਰਨਗੇ ਇਸ ਕਰਕੇ ਆ ਲੋਕੋ ਤੇ ਕਾਂਗਰਸੀ ਉਹ ਆ ਗੱਲ ਵੀ ਸਾਹਮਣੇ ਪਤਾ ਲੱਗ ਗਈ ਵੀ ਥੋੜੀ ਕੋਈ ਗੱਲ ਨਹੀਂ ਕਿ ਇਸ ਕਰਕੇ ਤੁਸੀਂ ਇਸ ਪਾਰਟੀ ਤੋਂ ਆਪਣਾ ਪੱਲਾ ਛਡਾ ਲਓ ਚੰਗੀ ਪਾਰਟੀ 'ਚ ਆ ਜਾਓ ਇਸ ਪਾਰਟੀ ਦੇ ਤਾਂ ਆ ਸੱਚ ਦੱਸਦਾ ਲੋਕ ਤੁਹਾਨੂੰ ਬਣਾਉਣਗੇ ਲੋਕੀ ਚੁਣਨਗੇ ਉੱਤੋਂ ਹੁਕਮ ਆਜੂ ਕਿਸੇ ਹੋਰ ਦਾ ਤੇ ਉਹਦੀ ਮਿਹਨਤ ਉਹਦੀ ਕਮਾਈ ਕੀਤੀ ਹੋਈ ਮਿਹਨਤ ਵਾਲੀ ਉਹਦੇ ਉੱਤੇ ਉਦੋਂ ਹੀ ਪਾਣੀ ਫਿਰ ਜੂਗਾ ਆਹ ਗੱਲ ਅੱਜ ਏਦੋਂ ਬੜੀ ਏਦੋਂ ਬੜੀ ਗੱਲ ਕੀ ਹੋ ਸਕਦੀ ਆ ਸਾਰਾ ਕੁਝ ਹੀ ਨੰਗਾ ਕਰਤਾ ਅੱਜ ਕਾਂਗਰਸ ਪਾਰਟੀ ਦਾ ਇਹਨਾਂ ਦੇ ਪ੍ਰਧਾਨ ਰਾਜਾ ਬੜਿੰਗ ਨੇ ਵੀ ਸਾਡੇ ਕਿਸੇ ਦੇ ਅਸੀਂ ਬੰਧੂ ਆ ਮਜ਼ਦੂਰ ਆ ਸਿਰਫ ਉੱਤੋਂ ਹੁਕਮ ਆ ਗਿਆ ਤੇ ਸਭ ਕੁਝ ਬਦਲ ਗਿਆ